ਸਤਿ ਸ਼੍ਰੀ ਅਕਾਲ ਜੀ, ਸਵਾਗਤ ਹੈ ਤੁਹਾਡਾ ਤੁਹਾਡੇ ਆਪਣੇ ਸ਼ੋਰੂਮ Matti Showroom ਬਰੇਟਾ 'ਚ ਜੀ। ਉਮੀਦ ਕਰਦੇ ਹਾਂ ਤੁਸੀਂ ਸਾਰੇ ਵਧੀਆ ਹੋਵੋਗੇ ਜੀ। ਲੈ ਕੇ ਹਾਜ਼ਰ ਹੋਏ ਅੱਜ ਤੁਹਾਡੇ ਲਈ brand new wedding collection. Fabric ਇਸ ਦੇ ਬਿਲਕੁਲ ਨਵੇਂ ਹੈ ਜੀ, ਕਲਰ ਕੰਬੀਨੇਸ਼ਨ ਬਿਲਕੁਲ ਨਵਾਂ, ਬਹੁਤ ਹੀ ਸੋਹਣੇ ਕਲਰ ਚਾਰਟ ਹੈ ਜੀ। ਬਿਲਕੁਲ ਨਿਆ ਵੈਡਿੰਗ ਚਾਰਟ ਤੇ ਆਇਆ ਹੈ। ਸੂਟ ਤੁਹਾਨੂੰ ਓਪਨ ਕਰਕੇ ਦਿਖਾਉਣ ਲੱਗਿਆ ਜੀ। ਫਿਰੋਜ਼ੀ ਕਲਰ ਦਾ ਬਹੁਤ ਹੀ ਸੋਹਣਾ ਸੂਟ ਹੈ ਜੀ। ਸਟਾਈਲ ਬਿਲਕੁਲ ਨਵਾਂ, ਦੇਖੋ ਜੀ, ਵੈਰੀ ਗੁੱਡ, ਵਾਹ, ਬਹੁਤ ਹੀ ਸੋਹਣਾ ਜੀ। ਬਿਲਕੁਲ ਟਰੈਂਡਿੰਗ ਡਿਜਾਈਨ ਹੈ ਜੀ। ਫੈਬਰਿਕ ਇਸ ਦਾ ਬਿਲਕੁਲ ਨਵਾਂ, ਬਰਬਰੀ ਫੈਬਰਿਕ ਦੇ ਉੱਪਰ ਵਰਕ ਹੋਇਆ ਹੋਇਆ। ਵਰਕ ਦੀ ਸਫਾਈ ਦੇਖ ਸਕਦੇ ਹੋ ਤੁਸੀਂ ਜੀ। ਤੁਹਾਨੂੰ ਪਤਾ ਹੀ ਹੈ ਬਾਕੀ ਮੱਤੀ ਵਾਲਿਆਂ ਦੇ ਕੱਪੜੇ ਦੇ ਸ਼ੋਰੂਮ ਬਰੇਟਾ ਵਿਖੇ ਕੱਪੜਾ ਪੂਰੀ ਵਧੀਆ ਕੁਆਲਿਟੀ ਦਾ ਮਿਲਦਾ ਜੀ। ਕੱਪੜੇ ਦੀ ਕੁਆਲਿਟੀ ਪੂਰੀ ਟਾਪ ਕਲਾਸ ਹੁੰਦੀ ਹੈ। ਦੇਖ ਸਕਦੇ ਹੋ ਤੁਸੀਂ, ਸੂਟ ਬਹੁਤ ਹੀ ਸੋਹਣਾ ਜੀ। ਨੈਕਲਾਈਨ ਦੇਖੋ ਜੀ, ਦਿਖਾਓ ਜੀ ਨੈਕਲਾਈਨ, ਬਹੁਤ ਹੀ ਸੋਹਣੀ ਨੈਕਲਾਈਨ ਬਣੀ ਹੋਈ ਹੈ, ਦੇਖ ਸਕਦੇ ਹੋ। ਬਿਲਕੁਲ ਨੀਟ ਐਂਡ ਕਲੀਨ ਵਰਕ ਹੋਇਆ ਹੋਇਆ ਜੀ। ਵਰਕ ਦੀ ਸਫਾਈ ਪੂਰੀ ਟਾਪ ਕਲਾਸ। ਦੇਖੋ ਜੀ, ਫਰੰਟ ਦਾ ਡਿਜ਼ਾਈਨ ਬਹੁਤ ਹੀ ਸੋਹਣਾ ਬਣਿਆ, ਬਹੁਤ ਹੀ ਸੋਹਣਾ, ਵੈਰੀ ਗੁੱਡ। ਰੇਟ ਇਸ ਦਾ ਸਿਰਫ 2390 ਰੁਪਏ ਦਾ ਸੂਟ ਹੈ ਜੀ। ਇਹ ਬਹੁਤ ਹੀ ਘੱਟ ਰੇਂਜ ਹੈ। ਬਾਟਮ ਦਿਖਾਓ ਜੀ ਇਹਦੀ। ਦੇਖੋ ਜੀ, ਬਾਟਮ ਤੇ ਵੀ ਵਰਕ ਹੈ ਜੀ, ਬਾਟਮ ਦੇ ਪੌਂਚਿਆਂ ਤੇ ਵਰਕ ਹੈ ਜੀ। ਬਹੁਤ ਹੀ ਸੋਹਣਾ ਨੀਟ ਐਂਡ ਕਲੀਨ ਕੰਮ ਹੋਇਆ ਜੀ, ਬਹੁਤ ਹੀ ਸੋਹਣਾ, ਵੈਰੀ ਗੁੱਡ। ਬਰਬਰੀ ਫੈਬਰਿਕ ਹੈ ਜੀ ਇਹਦਾ, ਦੇਖ ਸਕਦੇ ਹੋ ਤੁਸੀਂ। ਦੁਪੱਟਾ ਦਿਖਾਉਣ ਲੱਗਿਆ, ਬਹੁਤ ਹੀ ਡਿਜ਼ਾਈਨਰ ਦੁਪੱਟਾ ਜੀ, ਚਨੌਨ ਦਾ ਦੁਪੱਟਾ ਜੀ, ਵਧੀਆ ਕੁਆਲਿਟੀ ਦੀ ਚਨੌਨ ਲੱਗੀ ਜੀ, ਦੇਖ ਸਕਦੇ ਹੋ ਤੁਸੀਂ। ਸੂਟ ਦਾ ਰੇਟ ਸਿਰਫ 2390 ਰੁਪਏ ਹੈ ਜੀ। ਅਗਰ ਤੁਸੀਂ ਇਹ ਚੈਨਲ ਤੇ ਪਹਿਲੀ ਵਾਰ ਵਿਜ਼ਿਟ ਕਰ ਰਹੇ ਹੋ ਤਾਂ ਚੈਨਲ ਨੂੰ ਕਰ ਦਿਓ ਸਬਸਕ੍ਰਾਈਬ, ਨਾਲ ਹੀ ਬੈਲ ਆਈਕਨ ਤੇ ਕਰ ਦਿਓ ਪ੍ਰੈਸ, ਤਾਂ ਜੋ ਆਉਣ ਵਾਲੇ ਸੂਟਾਂ ਦੀ ਨਵੀਂ ਤੋਂ ਨਵੀਂ ਡਿਜ਼ਾਈਨਿੰਗ ਤੁਹਾਡੇ ਤੱਕ ਪਹੁੰਚਦੀ ਰਹੇ ਜੀ। ਬਾਕੀ ਹੋਰ ਕਲਰ ਦਿਖਾਉਣ ਲੱਗੇ ਜੀ, ਬਹੁਤ ਹੀ ਸੋਹਣੇ ਕਲਰ ਨੇ, ਦੇਖ ਸਕਦੇ ਹੋ ਤੁਸੀਂ। ਵੈਰੀ ਗੁੱਡ, ਵੈਰੀ ਬਿਊਟੀਫੁਲ, ਬਹੁਤ ਹੀ ਸੋਹਣੇ ਕਲਰ ਹੈ ਜੀ। ਮਸਟਰਡ ਸ਼ੇਡ, ਬਿਲਕੁਲ ਨਿਊ ਕਲਰ ਕੰਬੀਨੇਸ਼ਨ ਹੈ ਜੀ, ਦੇਖ ਸਕਦੇ ਹੋ ਤੁਸੀਂ ਜੀ। ਬਾਟਮ ਤੇ ਵੀ ਵਰਕ ਹੋਇਆ, ਸ਼ਰਟ ਦੀ ਵਰਕ ਦੀ ਸਫਾਈ ਬਹੁਤ ਹੀ ਟਾਪ ਕਲਾਸ ਹੈ, ਬਿਲਕੁਲ ਨੀਟ ਐਂਡ ਕਲੀਨ ਕੰਮ ਕੀਤਾ ਹੈ ਜੀ। ਦੇਖੋ ਜੀ, sea green, it's awesome, very good, ਬਹੁਤ ਹੀ ਸੋਹਣਾ ਕਲਰ ਹੈ ਜੀ, ਦੇਖ ਸਕਦੇ ਹੋ। ਫੈਬਰਿਕ ਇਸ ਦਾ ਸ਼ਿਮਰ ਬਰਬਰੀ ਹੈ ਜੀ। ਦੇਖੋ ਜੀ, ਡਿਜ਼ਾਈਨ ਬਹੁਤ ਹੀ ਸੋਹਣਾ ਹੈ, ਪੀਸ ਬਹੁਤ ਹੀ ਸੋਹਣਾ ਤਿਆਰ ਹੋ ਕੇ ਆਇਆ ਜੀ। ਦੇਖੋ ਜੀ, ਬਾਟਮ ਤੇ ਵੀ ਵਰਕ ਹੈ। ਦੇਖੋ ਜੀ, ਕਲਰ ਦੇਖੋ ਜੀ, ਇੱਕ ਵਾਰੀ ਕੈਮਰਾ ਕੋਲ ਕਰਕੇ ਦਿਖਾ ਰਹੇ ਹਾਂ ਜੀ। ਵੀਡੀਓ ਨੂੰ ਲਾਈਕ ਤੇ ਸ਼ੇਅਰ ਜ਼ਰੂਰ ਕਰਿਆ ਕਰੋ ਜੀ, ਸਾਡੀ ਹੌਸਲਾ ਅਫਜ਼ਾਈ ਕਰਿਆ ਕਰੋ, ਤਾਂ ਜੋ ਤੁਹਾਡੇ ਲਈ ਸੂਟਾਂ ਦੀ ਨਵੀਂ ਤੋਂ ਨਵੀਂ ਡਿਜ਼ਾਈਨ ਲੈ ਕੇ ਹਾਜ਼ਰ ਹੋਈਏ ਜੀ। ਦੇਖੋ ਜੀ, ਸੂਟ ਬਹੁਤ ਹੀ ਸੋਹਣਾ ਜੀ। ਕੱਪੜੇ ਲੈਣ ਲਈ ਪਹੁੰਚ ਸਕਦੇ ਹੋ ਤੁਸੀਂ ਮੱਤੀ ਵਾਲਿਆਂ ਦੇ ਕੱਪੜੇ ਦੇ ਸ਼ੋਰੂਮ ਬਰੇਟਾ ਵਿਖੇ ਜੀ। ਤੁਸੀਂ ਇਹ ਸੂਟ ਆਨਲਾਈਨ ਵੀ ਆਰਡਰ ਕਰ ਸਕਦੇ ਹੋ। ਅਗਰ ਤੁਸੀਂ ਇਹ ਸੂਟ ਲੈਣਾ ਚਾਹੁੰਦੇ ਹੋ, ਸਕਰੀਨ ਤੇ ਆਪਣਾ ਨੰਬਰ ਚੱਲ ਰਿਹਾ, ਸੂਟ ਦਾ ਸਕਰੀਨਸ਼ਾਟ ਲਓ ਤੇ ਸਕਰੀਨ ਤੇ ਦਿੱਤੇ ਨੰਬਰ ਤੇ ਇਸ ਦਾ ਸਕਰੀਨਸ਼ਾਟ ਸੈਂਡ ਕਰੋ ਜੀ ਤੇ ਆਪਣਾ ਆਰਡਰ ਬੁੱਕ ਕਰ ਸਕਦੇ ਹੋ। ਦੇਖੋ ਜੀ, ਰੇਟ ਇਸ ਦਾ ਸਿਰਫ 2390 ਰੁਪਏ ਹੈ ਜੀ। ਆਰਡਰ ਬੁੱਕ ਕਰਨ ਲਈ ਸੂਟ ਦਾ ਸਕਰੀਨਸ਼ਾਟ ਸਕਰੀਨ ਤੇ ਦਿੱਤੇ ਨੰਬਰ ਤੇ ਸੈਂਡ ਕਰੋ।
ਜਾਂ ਸੂਟ ਲੈਣ ਲਈ ਪਹੁੰਚੋ ਤੁਸੀਂ ਮੱਤੀ ਵਾਲਿਆਂ ਦੇ ਕੱਪੜੇ ਦੇ ਸ਼ੋਰੂਮ ਬਰੇਟਾ ਵਿਖੇ ਜੀ। ਮਿਲਦੇ ਹਾਂ ਅਗਲੀ ਵੀਡੀਓ 'ਚ ਨਵੇਂ ਸੂਟਾਂ ਨਾਲ, ਨਵੀਂ ਵੀਡੀਓ ਨਾਲ। ਤਦ ਤੱਕ ਲਈ ਸਤਿ ਸ਼੍ਰੀ ਅਕਾਲ, ਧੰਨਵਾਦ ਜੀ।